ਹਰਦੀਪ ਸਿੰਘ ਨਾਂ ਦਾ ਇੱਕ ਡਿਲੀਵਰੀ ਬੋਏ ਹੈ, ਜਿਹੜਾ ਕਿ ਗ੍ਰੀਨ ਸਿਟੀ ਛੇਹਰਟਾ ਦੇ ਵਿੱਚ ਆਪਣੇ ਕੋਲ ਡਿਲੀਵਰੀ ਦੇਣ ਆਇਆ ਸੀਗਾ। ਉਹਦੇ ਕੋਲੋਂ ਦੋ ਅਣਪਛਾਤੇ ਜਿਹੜੇ ਵਿਅਕਤੀ ਹੈ, ਉਹ ਕਰੀਬ ਪੰਦਰਾਂ ਹਜ਼ਾਰ ਦੀ ਨਗਦੀ ਗਨ ਪੁਆਇੰਟ 'ਤੇ ਖੋਹ ਕੇ ਲੈ ਗਏ ਸੀਗੇ। ਇਹ ਦੋਨੇ ਜਿਹੜੇ ਹੈ, ਇਹ ਦੋਨੇ ਫਿਗਰ ਹੋਏ, ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਗਿਆ। ਇਹਨਾਂ ਦੇ ਕੋਲੋਂ ਇੱਕ ਬੱਤੀ ਬੋਰ ਜਿਹੜਾ ਵਾ ਬੱਤੀ ਬੋਰ ਦਾ ਲਾਇਸੈਂਸੀ ਪਿਸਟਲ ਬਰਾਮਦ ਕੀਤਾ ਗਿਆ, ਨਾਲ ਪੰਜ ਜਿੰਦਾ ਰੌਂਦ, ਇੱਕ ਜਿਹੜਾ ਬੈਗ ਹੈ ਜਿਹੜਾ ਖੋਹਿਆ ਸੀਗਾ, ਉਹ ਬੈਗ ਵਿਦ ਜਿਹੜੀ ਹੈ ਅਠਾਹਠ ਸੌ ਰੁਪਈਆ ਜਿਹੜੀ ਰਿਕਵਰੀ ਇਹਨਾਂ ਕੋਲ ਬਰਾਮਦ ਕੀਤੀ ਗਈ ਹੈ, ਅਤੇ ਮੋਟਰਸਾਈਕਲ ਡਿਸਕਵਰ ਜਿਹੜਾ ਇਹਨਾਂ ਨੇ ਉਹਦੇ ਵਿੱਚ ਵਰਤਿਆ ਸੀ, ਉਹ ਵੀ ਬਰਾਮਦ ਕਰ ਲਿਆ ਗਿਆ। ਇਹ ਜੀ ਮਿਤੀ ਉੱਨੀ ਚਾਰ ਚੌਵੀ ਨੂੰ ਇੱਕ ਹਰਦੀਪ ਸਿੰਘ ਨਾਂ ਦਾ ਇੱਕ ਡਿਲੀਵਰੀ ਬੋਏ ਹੈ, ਜਿਹੜਾ ਕਿ ਗ੍ਰੀਨ ਸਿਟੀ ਛੇਹਰਟਾ ਦੇ ਵਿੱਚ ਆਪਣੇ ਕੋਲ ਡਿਲੀਵਰੀ ਦੇਣ ਆਇਆ ਸੀਗਾ। ਉਹਦੇ ਕੋਲੋਂ ਦੋ ਅਣਪਛਾਤੇ ਜਿਹੜੇ ਵਿਅਕਤੀ ਹੈ, ਉਹ ਕਰੀਬ ਪੰਦਰਾਂ ਹਜ਼ਾਰ ਦੀ ਨਗਦੀ ਗਨ ਪੁਆਇੰਟ 'ਤੇ ਖੋਹ ਕੇ ਲੈ ਗਏ ਸੀਗੇ। ਇਹਨੂੰ ਡੂੰਘਾਈ ਦੇ ਨਾਲ ਤਫਤੀਸ਼ ਕਰਦੇ ਹੋਏ ਇਹਦੇ ਸੰਬੰਧ ਵਿੱਚ ਐਫ ਆਈ ਆਰ ਨੰਬਰ ਇਕਹੱਤਰ ਤਿੰਨ ਸੌ ਉਨਾਸੀ ਵੀ ਪੀ ਐਸ ਛੇਹਰਟਾ 'ਚ ਦਰਜ ਕੀਤੀ ਗਈ ਔਰ ਉਹਦੀ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੇ ਹੈ ਦੋ ਵਿਅਕਤੀ, ਸੁਰਜੀਤ ਸਿੰਘ ਏਲੀਅਸ ਗੋਲਡੀ, ਜਿਹੜਾ ਕਿ ਨਾਰਾਇਣਗੜ੍ਹ ਦਾ ਰਹਿਣ ਵਾਲਾ ਹੈ, ਅਤੇ ਬਚਨ ਸਿੰਘ ਸਨ of Amrik Singh, ਜਿਹੜਾ ਕਿ ਮਾਨਾਵਾਲਾ, ਹੁਣ ਬਾਸਰ ਕੇ ਗਿੱਲਾ ਪਿੰਡ 'ਚ ਰਹਿੰਦਾ। ਇਹ ਦੋਨੇ ਜਿਹੜੇ ਹੈ, ਇਹ ਦੋਨੇ ਫਿਗਰ ਹੋਏ, ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਗਿਆ। ਇਹਨਾਂ ਦੇ ਕੋਲੋਂ ਇੱਕ ਬੱਤੀ ਬੋਰ ਜਿਹੜਾ ਵਾ ਬੱਤੀ ਬੋਰ ਦਾ ਲਾਇਸੈਂਸੀ ਪਿਸਟਲ ਬਰਾਮਦ ਕੀਤਾ ਗਿਆ, ਨਾਲ ਪੰਜ ਜਿੰਦਾ ਰੌਂਦ, ਇੱਕ ਜਿਹੜਾ ਬੈਗ ਹੈ ਜਿਹੜਾ ਖੋਹਿਆ ਸੀਗਾ, ਉਹ ਬੈਗ ਵਿਦ ਜਿਹੜੀ ਹੈ ਅਠਾਹਠ ਸੌ ਰੁਪਈਆ ਜਿਹੜੀ ਰਿਕਵਰੀ ਇਹਨਾਂ ਕੋਲ ਬਰਾਮਦ ਕੀਤੀ ਗਈ ਹੈ, ਅਤੇ ਮੋਟਰਸਾਈਕਲ ਡਿਸਕਵਰ ਜਿਹੜਾ ਇਹਨਾਂ ਨੇ ਉਹਦੇ ਵਿੱਚ ਵਰਤਿਆ ਸੀ, ਉਹ ਵੀ ਬਰਾਮਦ ਕਰ ਲਿਆ ਗਿਆ।
ਭਾਜੀ, ਜਿਹੜਾ ਰਿਵਾਲਵਰ ਬਰਾਮਦ ਕੀਤਾ ਗਿਆ ਇਹਨਾਂ ਦੇ ਕੋਲੋਂ, ਉਹਦਾ ਉਹ ਲਾਇਸੈਂਸੀ ਸੀ ਜਾਂ ਨਜਾਇਜ਼ ਸੀ ਪਿਸਟਲ?
ਉਹ ਲਾਇਸੈਂਸੀ ਰਿਵਾਲਵਰ ਸੀਗਾ ਜੀ, ਲਾਇਸੈਂਸੀ ਰਿਵਾਲਵਰ ਸੀਗਾ ਇਹਦਾ।
ਕਿਹਦੇ ਨਾਮ ਤੇ ਲਾਇਸੈਂਸ?
ਉਹ ਬਚਨ ਸਿੰਘ ਸ- ਅਮਰੀਕ ਸਿੰਘ ਦੇ ਨਾਂ 'ਤੇ ਉਹਦਾ ਲਾਇਸੈਂਸ ਸੀਗਾ ਜੀ।
ਤੇ ਪਹਿਲਾਂ ਵੀ ਕੋਈ ਇਹਨਾਂ ਦੇ ਲੁੱਟ ਖੋਹ ਦਾ ਮਾਮਲਾ ਦਰਜ ਹੈ?
ਉਹ ਅਸੀਂ ਸਾਰਾ ਅਜੇ ਇਨਵੈਸਟੀਗੇਟ ਕਰ ਰਹੇ ਹਾਂ ਜੀ, ਇਹਨਾਂ ਦਾ ਰਿਮਾਂਡ ਲੈ ਕੇ ਇਨਵੈਸਟੀਗੇਟ ਕਰ ਰਹੇ ਹਾਂ। ਜੇ ਕੋਈ ਹੋਰ ਆਏਗਾ ਤੇ ਇਹਦਾ ਜਿਹੜਾ ਇਹਦਾ ਜਿਹੜਾ ਸੁਰਜੀਤ ਸਿੰਘ ਹੈਗਾ ਗੋਲਡੀ, ਇੱਥੇ ਪਹਿਲੇ ਵੀ ਪਰਚੇ ਕੇਸ ਰਜਿਸਟਰ ਨੇ, ਤੇ ਇਹ ਜਿਹੜਾ ਵਾ ਫਸਟ ਟਾਈਮਰ ਹੈ ਬਚਨਪਾਲ ਜਿਹੜਾ।
ਜੀ। ਕੁਝ ਪਤਾ ਲੱਗਾ ਜੀ ਕਿਸ ਤਰ੍ਹਾਂ ਟਾਰਗੇਟ ਬਣਾਉਂਦੇ ਸੀ ਆਪਣਾ ਇਹ?
ਇਹ ਬਸ ਇੱਦਾਂ ਹੀ ਦੇਖ ਲੈਂਦੇ ਸੀਗੇ, ਜਿੱਦਾਂ ਕੋਈ ਡਿਲੀਵਰੀ ਬੋਏ ਜਾ ਰਿਹਾ, ਇਹਨਾਂ ਨੂੰ ਹੁੰਦਾ ਹੀ ਹੈ ਪਤਾ ਵੀ ਡਿਲੀਵਰੀ ਬੋਏ ਕੋਲ ਪੈਸੇ ਤਾਂ ਹੁੰਦੇ ਹੀ ਨੇ, ਜਿਹੜੇ ਕਲੈਕਸ਼ਨ ਹੁੰਦੀ ਹੈ ਉਹਦੀ, ਅਤੇ ਉਹੀ ਇਹਨਾਂ ਦੇ ਮਨ ਦੇ ਵਿੱਚ ਆਇਆ ਅਤੇ ਉਸੇ ਹਿਸਾਬ ਨਾਲ ਇਹਨਾਂ ਨੇ ਕੀਤਾ।
ਜੀ।
ਤੇ ਕਿੰਨੀ ਕੁ ਉਮਰ ਦੇ ਜੀ?
ਇਹ ਕਰੀਬ ਉਹੀ ਜੀ ਤੀਹ ਕੁ ਸਾਲ ਦੇ ਨੇੜੇ ਤੇੜੇ ਇਹਨਾਂ ਦੀ ਏਜ ਹੈ ਦੋਨਾਂ ਦੀ ਜੀ।
ਇਸ ਕੰਮ ਨੂੰ ਦੋਨੋਂ ਹੀ, ਅਹ, ਅੰਜਾਮ ਦਿੰਦੇ ਜਾਂ ਕੋਈ ਗੈਂਗ ਇਹਨਾਂ ਦੇ ਨਾਲ ਕੰਮ ਕਰਦਾ ਹੈ?
ਨਹੀਂ, ਹਜੇ ਤੱਕ ਜਿਹੜਾ ਹੁਣ ਤੱਕ ਜਿਹੜਾ ਸਾਹਮਣੇ ਆਇਆ, ਹਜੇ ਇਹਨਾਂ ਦੋਨਾਂ ਦਾ ਹੀ ਆਇਆ ਵਾ। ਬਾਕੀ ਹੋਰ ਇਹਨੂੰ ਬਰੀਕੀ 'ਚ ਪੁੱਛਗਿੱਛ ਕਰਦੇ ਹਾਂ, ਹੋਰ ਜੇ ਕੋਈ ਚੀਜ਼ ਸਾਹਮਣੇ ਆਈ ਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਜਿਨ੍ਹਾਂ ਦੇ ਲਾਇਸੈਂਸੀ ਰਿਵੋਲਵਰ ਸੀ, ਉਹਨਾਂ ਤੇ ਕੋਈ ਐਕਸ਼ਨ ਲਿਆ ਜਾਏਗਾ?
ਹਾਂ, ਬਿਲਕੁਲ ਜੀ, ਇਹਨਾਂ ਦਾ ਲਾਇਸੈਂਸੀ ਰਿਵੋਲਵਰ ਜਿਹੜਾ ਵਾ ਉਹ ਅਸੀਂ ਆਪਣਾ ਜਿਹੜਾ ਇਹਦੇ 'ਚ ਕੇਸ ਦੇ ਵਿੱਚ ਲੈ ਲਿਆ ਆਪਣੇ ਕਬਜ਼ੇ 'ਚ, ਔਰ ਉਹਦਾ ਲਾਇਸੈਂਸ ਵਗੈਰਾ ਜਿਹੜਾ ਉਹ ਇਮੀਡੀਏਟਲੀ ਕੈਂਸਲੇਸ਼ਨ ਵਾਸਤੇ ਲਿਖਤਾ ਗਿਆ।
ਹੋਰ ਵੀ ਕੋਈ ਹਥਿਆਰ ਇਹਨਾਂ ਕੋਲ ਤੇਜ਼ ਧਾਰ ਜ਼ਬਤ ਕੀਤੇ ਗਏ ਜਾਂ ਫਿਰ
ਨਹੀਂ, ਹਜੇ ਇੰਨਾ ਹੀ ਕੀਤਾ ਜੀ। ਇਹਨਾਂ ਦੇ ਕੋਲ ਤਿੰਨ ਚੀਜ਼, ਜਿਹੜਾ ਮੋਟਰਸਾਈਕਲ ਜਿਹੜਾ ਵਰਤਿਆ ਸੀ ਉਹ, ਬੱਤੀ ਬੋਰ ਦਾ ਰਿਵੋਲਵਰ ਅਤੇ ਜਿਹੜਾ ਬੈਗ ਜਿਹੜਾ ਇਹਨਾਂ ਨੇ ਲੈ ਗਏ ਸੀਗੇ ਬੈਗ ਖੋਹ ਕੇ, ਉਹ ਬੈਗ ਦੇ ਵਿੱਚ ਅਠਾਹਠ ਸੌ ਰੁਪਈਆ ਉਹ ਰਿਕਵਰ ਕੀਤਾ।
ਜੀ। ਠੀਕ।
ਕੰਮ ਕੀ ਕਰਦੇ ਨੇ ਵੈਸੇ ਪਹਿਲਾਂ?
ਕੰਮ ਕੰਮ ਇਹੋ ਹੀ ਕਰਦੇ ਆ ਜੀ, ਕੰਮ ਜਿਹੜੇ ਇੱਦਾਂ ਦੇ ਕਰਨ ਵਾਲੇ, ਉਹਨਾਂ ਨੇ ਕੰਮ ਹੋਰ ਕੀ ਕਰਨਾ, ਇਹੋ ਹੀ ਕੰਮ ਕਰਦੇ ਨੇ।
ਠੀਕ ਹੈ।